ਸਾਰੇ ਸਿੱਖ ਸਮਾਜ ਦੇ ਆਗੂ ਇੱਥੇ ਬੈਠੇ ਐ। ਅਸੀਂ ਤਾਂ ਬਹੁਤ ਛੋਟੇ ਆ, ਤਜਰਬੇ 'ਚ ਬਹੁਤ ਛੋਟੇ ਆ, ਪਰ ਦੁਨੀਆ ਦੇ ਵਿੱਚ ਜਿੱਥੇ ਗੁਰਦੁਆਰਾ ਸਾਹਿਬ ਬਣਾਏ ਐ, ਉੱਥੇ ਆਪਣੇ ਸਮਾਜ ਨੇ ਆਪਣੀ ਇੱਕ ਨਵੀਂ ਪਹਿਚਾਣ ਛੱਡੀ ਹੈ। ਲੰਗਰ ਚਾਹੇ ਦੁਬਈ ਦੇ ਬੰਦੇ ਗੁਰਦੁਆਰਾ ਸਾਹਿਬ ਚੱਲਦਾ ਹੋਵੇ ਜਾਂ ਕੈਨੇਡਾ, ਅਮਰੀਕਾ ਦੇ, ਲੰਡਨ ਦੇ ਗੁਰਦੁਆਰਿਆਂ 'ਚ ਹੋਵੇ, ਅੱਜ ਆਪਣੇ ਲੰਗਰ ਨੇ, ਗੁਰੂ ਸਾਹਿਬ ਦੇ ਚਲਾਏ ਉਸ ਪੰਗਤ ਔਰ ਲੰਗਰ ਨੇ ਦੁਨੀਆ ਨੂੰ ਇੱਕ ਨਵੀਂ ਸੇਧ ਦਿੱਤੀ ਹੈ। ਔਰ ਅੱਜ ਆਪਣਾ ਸਮਾਜ ਜਿਹੜੇ ਪੰਥ ਦੇ ਠੇਕੇਦਾਰ ਬਣੇ ਫਿਰਦੇ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ।
ਮੇਰੇ ਸਰਦਾਰਾਂ ਮੰਨਿਓ ਭੈਣਾਂ।
ਹਨੂੰਮਾਨਗੜ੍ਹ ਜ਼ਿਲ੍ਹੇ 'ਚ ਗੋਲੂਵਾਲਾ ਦੇ ਵਿੱਚ ਗੁਰਦੁਆਰਾ ਮਹਿਤਾਬਗੜ੍ਹ ਸਥਾਪਿਤ ਕੀਤਾ ਹੋਇਆ। ਇਹਨੂੰ ਲੈ ਕੇ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਵਿਵਾਦ ਚਾਲੂ ਹੋਇਆ ਅਤੇ ਅਜੇ ਤੱਕ ਇਹ ਵਿਵਾਦ ਸੁਲਝਿਆ ਨਹੀਂ ਹੈ। ਕਾਫੀ ਉੱਥੇ ਜੋ ਹੈ ਲੜਾਈ ਝਗੜੇ ਦੀ ਖਬਰਾਂ ਆਈਆਂ। ਫਿਰ ਗੁਰਦੁਆਰੇ 'ਤੇ ਪੁਲਿਸ ਪਹੁੰਚੀ। ਪੁਲਿਸ ਨੇ ਉੱਥੇ ਦੋਨਾਂ ਪਾਰਟੀਆਂ ਨੂੰ ਗੁਰਦੁਆਰੇ ਤੋਂ ਇੱਕ ਵਾਰ ਬਾਹਰ ਕੱਢ ਦਿੱਤਾ ਸੀ ਅਤੇ ਉਸ ਤੋਂ ਬਾਅਦ ਰਿਸੀਵਰ ਸੀ ਆਈ ਨੂੰ, ਗੋਲੂਵਾਲਾ ਥਾਣਾ ਅਧਿਕਾਰੀ ਦਾ ਜਿਹੜਾ ਉਹਨੂੰ ਸੀ ਆਈ ਜੋ ਹੈ ਪ੍ਰਸ਼ਾਸਨ ਨੇ ਨਿਯੁਕਤ ਕਰਤਾ ਸੀ। ਅਜੇ ਵਿਵਾਦ ਇਹ ਸੁਲਝਿਆ ਨਹੀਂ ਹੈ। ਤੇਈ ਤਰੀਕ ਨੂੰ ਇੱਕ ਵਪਾਰ ਮੰਡਲ ਵਿੱਚ ਬੈਠਕ ਹੁੰਦੀ ਹੈ। ਉੱਥੇ ਇਹੀ ਮੰਗ ਕੀਤੀ ਜਾਂਦੀ ਹੈ ਕਿ ਗੋਲੂਵਾਲਾ ਗੁਰਦੁਆਰਾ ਸਾਹਿਬ ਖੇਤਰ ਸ਼ਾਂਤੀ ਅਤੇ ਭਾਈਚਾਰਾ ਬਣਾਏ ਰੱਖਿਆ ਜਾਵੇ ਅਤੇ ਇਸ ਕਰਕੇ ਵਪਾਰ ਮੰਡਲ ਪਰਿਸਰ 'ਚ ਜਿਹੜੀ ਬੈਠਕ ਹੋਈ ਸੀ, ਇਸ ਬੈਠਕ ਵਿੱਚ ਗੁਰਦੁਆਰਾ ਪ੍ਰਬੰਧਨ ਕਮੇਟੀ ਨੂੰ ਸਥਾਈ ਰੂਪ 'ਤੇ ਗਾਂਵ ਦੀ ਸਿੱਖ ਸੰਗਤ ਨੂੰ ਉਹ ਗੁਰਦੁਆਰਾ ਸੌਂਪਿਆ ਜਾਵੇ, ਸੇਵਾਦਾਰਾਂ 'ਤੇ ਝੂਠੇ ਮੁਕੱਦਮੇ ਵਾਪਸ ਲਿੱਤੇ ਜਾਣ ਅਤੇ ਗੋਲੂਵਾਲਾ ਗੁਰਦੁਆਰਾ ਸਾਹਿਬ ਦੇ ਝੂਠੇ ਇੱਕ ਪ੍ਰਕਰਨ ਖੇਤਰ 'ਚ ਅਸ਼ਾਂਤੀ ਦਾ ਮਾਹੌਲ ਬਣ ਗਿਆ। ਇਸ ਵਾਸਤੇ ਇਹ ਭਾਈਚਾਰਾ ਦੁਬਾਰਾ ਬਣਾਉਣ ਵਾਸਤੇ ਬੈਠਕ ਹੋਈ ਸੀ। ਅੱਜ ਫੇਰ ਖਾਰਾ ਚੱਕ ਵਿੱਚ ਗੁਰਦੁਆਰਾ ਸਾਹਿਬ ਆਯੋਜਿਤ ਮਹਾਪੰਚਾਇਤ ਵੀ ਉੱਥੇ ਹੋਈ ਹੈ। ਪਹਿਲੇ ਦੂਜੇ ਪਕਸ਼ ਇਹਦਾ ਵਿਰੋਧ ਕਰ ਰਿਹਾ ਅਤੇ ਜਿਹੜੀ ਮਹਾਪੰਚਾਇਤ ਵਿੱਚ ਕੌਣ ਕੌਣ ਪਹੁੰਚਿਆ, ਕੀ ਉੱਥੇ ਗੱਲਬਾਤ ਹੋਈ ਹੈ, ਉਹਦੇ ਬਾਰੇ ਵੀ ਤੁਹਾਨੂੰ ਹਾਂ ਦੱਸਣਾ ਚਾਹੁੰਦੇ ਹਾਂ। ਗੋਲੂਵਾਲਾ ਗੁਰਦੁਆਰੇ ਨੂੰ ਲੈ ਕੇ ਦੋ ਪਕਸ਼ਾਂ ਵਿੱਚ ਵਿਵਾਦ ਚੱਲ ਰਿਹਾ। ਅੱਜ ਦੂਜੇ ਪਕਸ਼ ਨੇ ਵੀ ਗੋਲੂਵਾਲਾ ਗੁਰਦੁਆਰਾ ਮਹਿਤਾਬਗੜ੍ਹ ਕਮੇਟੀ ਵਿਵਾਦ 'ਚ ਇੱਕ ਜਿਹੜਾ ਪਕਸ਼ ਹੈ ਉਹਨੇ ਗੋਲੂਵਾਲਾ ਦੇ ਨੇੜੇ ਹੀ ਖਾਰਾ ਚੱਕ ਪਿੰਡ ਪੈਂਦਾ, ਉੱਥੇ ਮਹਾਪੰਚਾਇਤ ਕੀਤੀ ਹੈ। ਮਹਾਪੰਚਾਇਤ ਵਿੱਚ ਜਿੱਥੇ ਸੈਂਕੜਾਂ ਦੀ ਸੰਖਿਆ 'ਤੇ ਸਿੱਖ ਸਮਾਜ ਅਤੇ ਦੂਜੇ ਸਮਾਜਾਂ ਦੇ ਨਾਗਰਿਕ ਉੱਥੇ ਪਹੁੰਚੇ ਨੇ ਅਤੇ ਪਿੰਡ ਵਾਲਿਆਂ ਨੇ ਗਠਿਤ ਕਮੇਟੀ ਗੁਰਦੁਆਰਾ ਪ੍ਰਬੰਧਨ ਦੀ ਕਮਾਨ ਸੌਂਪਣੇ ਦੀ ਮੰਗ ਵੀ ਰੱਖਤੀ ਹੈ ਅਤੇ ਗੁਰਦੁਆਰਾ ਪ੍ਰਕਰਨ ਵਿੱਚ ਦਰਜ ਮੁਕੱਦਮੇ ਨੂੰ ਪੁੱਠੇ ਲੈਣ ਵਾਸਤੇ ਦੂਸਰੇ ਪਕਸ਼ ਨੇ ਇਹ ਵੀ ਕਿਹਾ ਕਿ ਇਹਨੂੰ ਪੁੱਠੇ ਲੈਣ ਜਾਣ ਅਤੇ ਸੰਪਰਦਾਇਕ ਸੌਹਾਰਦ ਜਿਹੜੇ ਵਿਗਾੜ ਰਹੇ ਹੈ, ਆਰੋਪ ਉਹਨਾਂ 'ਤੇ ਲਾਏ ਹੈ, ਉਹਨਾਂ 'ਤੇ ਕਾਰਵਾਈ ਦੀ ਮੰਗ ਰੱਖਤੀ ਹੈ। ਮਹਾ ਪੰਚਾਇਤ ਵਿੱਚ ਅੱਜ ਜਿਹੜੀ ਖਾਰਾ ਚੱਕ ਵਿੱਚ ਹੋਈ ਹੈ, ਉੱਥੇ ਸਾਦੁਲ ਸ਼ਹਿਰ ਵਿਧਾਇਕ ਗੁਰਬੀਰ ਬਰਾੜ, ਅਤੇ ਪੂਰਵ ਮੰਤਰੀ ਸੁਰਿੰਦਰਪਾਲ ਟੀਟੀ ਵੀ ਇਸ ਮਹਾਪੰਚਾਇਤ ਵਿੱਚ ਸ਼ਾਮਲ ਹੋਇਆ, ਜਿਹੜਾ ਕਿ ਤੁਹਾਨੂੰ ਪਹਿਲਾਂ ਇਸ ਖਬਰ ਦੇ ਸ਼ੁਰੂਆਤ 'ਚ ਬਿਆਨ ਸੁਣਾਇਆ ਹੈ, ਉਹ ਸਾਦਿਲਸ਼ਹਿਰ ਵਿਧਾਇਕ ਗੁਰਬੀਰ ਬਰਾੜ ਦਾ ਹੈ, ਜਿਹੜੇ ਕਹਿੰਦੇ ਹੈ ਕਿ ਜਿਹੜੇ ਮਾਹੌਲ ਵਿਗਾੜ ਰਹੇ ਹੈ ਜਾਂ ਜਿਹੜੇ ਇਸ ਨੀਅਤ ਨਾਲ ਗੁਰਦੁਆਰੇ ਨੂੰ ਬਦਨਾਮ ਕਰ ਰਹੇ ਹੈ, ਉਹਨਾਂ 'ਤੇ ਅਸੀਂ ਜੋ ਹੈ ਲਗਾਮ ਲਾਉਣ ਦੀ ਕਾਰਵਾਈ ਅੱਗੇ ਸਮਾਂ ਆਉਣ 'ਤੇ ਕਰਾਂਗੇ। ਇਸ ਤੋਂ ਬਾਅਦ ਸਿੱਖ ਸੰਗਤ ਨੇ ਹਨੂੰਮਾਨਗੜ੍ਹ ਪਹੁੰਚ ਕੇ ਕਲੈਕਟਰ ਨੂੰ ਅਤੇ ਐਸ ਪੀ ਨੂੰ ਇੱਕ ਗਿਆਪਨ ਵੀ ਸੌਂਪਿਆ। ਗੁਰਦੁਆਰਾ ਜਿਹੜਾ ਪ੍ਰਸ਼ਾਸਕ ਸੀ ਆਈ ਨੂੰ ਲਾਇਆ ਹੋਇਆ, ਗੋਲੂਵਾਲਾ ਸੀ ਆਈ ਨੂੰ, ਉਹਨੂੰ ਹਟਾ ਕੇ ਪਿੰਡ ਵਾਲਿਆਂ ਦੀ ਕਮੇਟੀ ਹੈ, ਗੁਰਦੁਆਰਾ ਪ੍ਰਬੰਧਨ ਕਮੇਟੀ, ਉਹਨੂੰ ਸੌਂਪਣੇ ਦੀ ਮੰਗ ਵੀ ਰੱਖੀ ਹੈ ਅਤੇ ਦੇ ਦੂਜਾ ਜਿਹੜਾ ਪਕਸ਼ ਹੈ ਉਹ 'ਤੇ ਕਾਰਵਾਈ ਦੀ ਮੰਗ ਵੀ ਇੱਥੇ ਕਰੀ ਗਈ ਹੈ। ਅਤੇ ਦਰਜ ਜਿਹੜੇ ਮੁਕੱਦਮੇ ਹੈ, ਇਹਨਾਂ 'ਤੇ ਦਰਜ ਮੁਕੱਦਮੇ ਜਿਹੜੇ ਕੀਤੇ ਗਏ ਨੇ, ਉਹਨਾਂ ਨੂੰ ਪੁੱਠੇ ਲੈਣ ਵਾਸਤੇ ਮੰਗ ਜਿਹੜੀ ਹੈ ਕਲੈਕਟਰ ਨੂੰ ਯਾਨੀ ਡੀ ਸੀ ਨੂੰ ਅਤੇ ਐਸ ਪੀ ਨੂੰ ਕਰ ਦਿੱਤੀ ਹੈ। ਚਲੋ ਸੁਣਾਉਂਦੇ ਹਾਂ ਤੁਹਾਨੂੰ ਇਸ ਪਕਸ਼ ਦੇ ਜਤਿੰਦਰਪਾਲ ਸਿੰਘ ਇਸ ਪੂਰੇ ਮਸਲੇ ਨੂੰ ਲੈ ਕੇ ਕੀ ਕਹਿ ਰਹੇ ਨੇ, ਚਲੋ ਸੁਣਿਓ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜੋ ਪ੍ਰੋਗਰਾਮ ਸੀ, ਉਹ ਪਿੰਡ ਦਾ ਸਾਥ ਦੇਣ ਦਾ ਸਬੂਤ ਦੇਣ ਲਈ ਸਿੱਖਾਂ ਦਾ ਇਕੱਠ ਜੋ ਗੋਲੂਵਾਲਾ ਪਿੰਡ ਦੀ ਹਮਾਇਤ ਕਰਦਾ, ਉਹਦੇ ਸੰਦਰਭ 'ਚ ਸੀ। ਜੋ ਬੀਬੀ ਵੱਲੋਂ ਝੂਠੇ ਦਾਅਵੇ ਕਰੇ ਜਾ ਰਹੇ ਪਿਛਲੇ ਸਮੇਂ 'ਚ ਕਿ ਗੁਰੂ ਘਰ ਮੇਰਾ ਹੈ, ਅਸੀਂ ਬਣਾਇਆ, ਉਹ ਸਭ ਨੂੰ ਝੂਠਾ ਸਾਬਤ ਕਰਨ ਲਈ, ਜੋ ਕਿ ਅਸਲ ਵਿੱਚ ਹੈ ਵੀ ਝੂਠ, ਉਹਦੇ ਸੰਦਰਭ 'ਚ ਇਹ ਪ੍ਰੋਗਰਾਮ ਸੀ, ਜਿਹਦੇ 'ਚ ਅੱਜ ਲਗਭਗ ਪੰਦਰਾਂ ਸੌ ਦੋ ਹਜ਼ਾਰ ਬੰਦੇ ਦਾ ਇਕੱਠ ਸੀ ਗੁਰੂ ਘਰ ਖਾਰਾ ਚੱਕ ਦੇ ਵਿੱਚ, ਜੋ ਕਿ ਬੜੀ ਸ਼ਾਨੋ ਸ਼ੌਕਤ ਦੇ ਨਾਲ ਸੰਪੰਨ ਹੋਇਆ, ਜਿਹਦੇ ਵਿੱਚ ਇਲਾਕੇ ਦੀਆਂ ਸਮੂਹ ਜਥੇਬੰਦੀਆਂ ਪੰਜਾਬ ਤੋਂ, ਹਰਿਆਣਾ ਤੋਂ, ਰਾਜਸਥਾਨ ਦੀਆਂ ਲੋਕਲ ਦੀਆਂ ਨਿਹੰਗ ਸਿੰਘ ਜਥੇਬੰਦੀਆਂ ਔਰ ਗੁਰੂ ਘਰਾਂ ਦੇ ਪ੍ਰਧਾਨ ਸਿੰਘ ਸਭਾਵਾਂ ਸਭ ਇਕੱਤਰ ਹੋਈਆਂ, ਜਿਹਦੇ ਵਿੱਚ ਹੁਣ ਪ੍ਰਸ਼ਾਸਨ ਨੂੰ ਵਿਗਿਆਪਨ ਦੇਣ ਗਏ ਨੇ, ਜਿਹਦੇ ਵਿੱਚ ਉਹ ਮੰਗ ਕਰ ਰਹੇ ਨੇ ਕਿ ਜੋ ਗੁਰੂ ਘਰ ਦਾ ਜੋ ਪ੍ਰਬੰਧ ਹੈ, ਜੋ ਸੇਵਾ ਹੈ, ਉਹ ਨਿੱਜੀ ਤੌਰ ਤੇ ਪਿੰਡ ਨੂੰ, ਪਿੰਡ ਦੀ ਕਮੇਟੀ ਨੂੰ ਦਿੱਤੀ ਜਾਵੇ। ਉਹਦੇ ਤੇ ਗੁਰੂ ਘਰ ਤੇ ਕਿਸੇ ਬਾਹਰੀ ਤਾਕਤ ਦਾ ਕੋਈ ਅਧਿਕਾਰ ਜਾਂ ਸਵਾਮਿਤਵ ਨਹੀਂ ਹੈ।
ਖਾਰਾ ਚੱਕ ਬਾਰ ਜਿਹੜੀ ਅੱਜ ਪੰਚਾਇਤ, ਜਿਹਨੂੰ ਮਹਾ ਪੰਚਾਇਤ ਦਾ ਨਾਮ ਦਿੱਤਾ ਗਿਆ, ਉਹਦੇ ਵਿੱਚ ਇਹ ਆਖਿਆ ਗਿਆ ਹੈ ਕਿ ਜਿਹੜੀ ਕਮੇਟੀ ਗੋਲੂਵਾਲਾ ਗੁਰਦੁਆਰਾ ਮਹਿਤਾਬਗੜ੍ਹ ਦੇ ਵਿੱਚ ਬਣੀ ਹੋਈ ਹੈ, ਉਹਨੂੰ ਹਟਾ ਕੇ ਪਿੰਡ ਦੀ ਨਈ ਕਮੇਟੀ ਬਣਾਵੇ ਅਤੇ ਉਸ ਕਮੇਟੀ ਨੂੰ ਗੁਰਦੁਆਰੇ ਦਾ ਪ੍ਰਬੰਧਨ ਹੈ ਉਹ ਸੌਂਪ ਦਿੱਤਾ ਜਾਵੇ। ਅਤੇ ਦੂਜਾ ਜਿਹੜਾ ਪਕਸ਼ ਹੈ ਉਹ ਵਾਪਸ ਗੁਰਦੁਆਰੇ ਦੀ ਜਿਹੜੀ ਸਾਰ ਸੰਭਾਲ ਹੈ ਉਹ ਆਪਣੇ ਹੱਥ ਵਿੱਚ ਲੈਣਾ ਚਾਹੁੰਦਾ ਹੈ। ਅਤੇ ਅੱਜ ਜਿਹੜੀ ਮਹਾਂ ਪੰਚਾਇਤ ਖਾਰਾ ਚੱਕ ਵਿੱਚ ਹੋਈ ਹੈ, ਇਹ ਉਹਨਾਂ ਨੂੰ ਹਟਾ ਕੇ ਅਤੇ ਨਈ ਕਮੇਟੀ ਪਿੰਡ ਵਾਲਿਆਂ ਦੀ ਬਣਾ ਕੇ ਉਹਨੂੰ ਗੁਰਦੁਆਰੇ ਦਾ ਪ੍ਰਬੰਧਨ ਸੌਂਪਣ ਵਾਸਤੇ ਆਖ ਰਹੀ ਹੈ। ਹੁਣ ਇਹ ਮਸਲਾ ਤਿੰਨ ਅਕਤੂਬਰ ਨੂੰ ਚੱਲਿਆ ਸੀ ਅਤੇ ਇਹ ਪੂਰਾ ਮਹੀਨਾ ਹੋਣ ਵਾਲਾ ਹੈ, ਇਸ ਮਸਲਾ ਹਾਲੇ ਤਾਈਂ ਸੁਲਝਿਆ ਨਹੀਂ ਹੈ। ਪ੍ਰਸ਼ਾਸਨ ਸ਼ਾਂਤੀ ਵਿਵਸਥਾ ਬਣਾਉਣ ਵਾਸਤੇ ਪ੍ਰਸ਼ਾਸਕ ਉੱਥੇ ਨਿਯੁਕਤ ਕਰਿਆ ਹੈ, ਸੀ ਆਈ ਨੂੰ ਨਿਯੁਕਤ ਕਰ ਰੱਖਿਆ, ਉਹਨੂੰ ਹਟਾ ਕੇ ਹੁਣ ਪ੍ਰਬੰਧਨ ਕਮੇਟੀ ਪਿੰਡ ਦੀ ਬਣਾ ਕੇ ਉਹਨੂੰ ਸੌਂਪਣ ਦੀਆਂ ਗੱਲਾਂ ਉੱਠ ਖੜ੍ਹੀਆਂ ਹੋਈਆਂ ਅਤੇ ਜਿਹੜੀ ਪੁਰਾਣੀ ਕਮੇਟੀ ਹੈ ਉਹ ਆਪਣੇ ਹੱਥ ਵਿੱਚ ਪ੍ਰਬੰਧਨ ਲੈਣਾ ਚਾਹੁੰਦੀ ਹੈ। ਦੇਖਦੇ ਹਾਂ ਇਹ ਵਿਵਾਦ ਕਦੋਂ ਗੋਲੂ ਵਾਲੇ ਪ੍ਰਕਰਨ ਜਿਹੜਾ ਚੱਲ ਰਿਹਾ ਕਦੋਂ ਥੰਮਦਾ ਹੈ ਅਤੇ ਪ੍ਰਸ਼ਾਸਨ ਨੂੰ ਵੀ ਇਸ ਮਸਲੇ ਵਿੱਚ ਕੋਈ ਰਾਏ ਬਣਾ ਕੇ ਦੋਨਾਂ ਧਿਰਾਂ ਨੂੰ ਬਿਠਾ ਕੇ ਗੱਲਬਾਤ ਕਰਨੀ ਚਾਹੀਦੀ ਹੈ। ਇਹਦਾ ਜਿਹੜਾ ਹੈ ਕੋਈ ਨਾ ਕੋਈ ਰਸਤਾ ਕੱਢਣਾ ਚਾਹੀਦਾ ਤਾਂ ਕਿ ਸੁੱਖ ਸ਼ਾਂਤੀ ਰਹੇ, ਗੋਲੂ ਵਾਲੇ ਵਿੱਚ ਇਸ ਤਰ੍ਹਾਂ ਦਾ ਵਿਵਾਦ ਦੁਬਾਰਾ ਨਾ ਹੋਵੇ। ਦੇਖਦੇ ਹਾਂ ਪ੍ਰਸ਼ਾਸਨ ਇਸ 'ਤੇ ਅੱਗੇ ਚੱਲ ਕੇ ਕੀ ਨਿਰਣਾ ਲੈਂਦਾ ਹੈ। ਕਲਮ ਨਿਊਜ਼ ਵਾਸਤੇ ਗੁਰਦੇਵ ਸਿੰਘ ਸੈਣੀ ਦੀ ਰਪਟ।